ਇਹ ਤਸਵੀਰ ਇੱਕ ਆਮ ਲੇਡੀ ਵਰਗੀ ਲੱਗਦੀ ਹੋਣੀ ਹੈ, ਪਰ ਇੱਕ ਗੱਲ ਪੱਕੇ ਦਾਅਵੇ ਨਾਲ ਕਹਿ ਸਕਦਾ ਕਿ ਇਹਦੇ ਨਾਲ ਜੋ ਵਾਪਰਿਆ ਉਹ ਅੱਖਾਂ ਖੋਲ੍ਹ ਦੇਵੇਗਾ। ਹੋ ਸਕਦਾ ਕੁਝ ਲੋਕ ਇਸ ਲੇਡੀ ਦੀ ਤਸਵੀਰ ਦੇਖਦਿਆਂ ਵੀਡੀਓ ਛੱਡ ਗਏ ਹੋਣ, ਪਰ ਜੋ ਹਾਲੇ ਵੀ ਦੇਖ ਰਹੇ ਨੇ, ਦੱਸ ਦਈਏ ਕਿ ਇਸ ਤਸਵੀਰ ਨੇ ਹੁਣ ਤੁਹਾਡੀ ਸੋਚ ਬਦਲ ਕੇ ਰੱਖ ਦੇਣੀ ਹੈ। ਇਸ ਵੇਲੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਪਰ ਇਸ ਦੇ ਨਾਲ-ਨਾਲ ਤੁਹਾਡੇ ਮਨ ਅੰਦਰ ਕੋਈ ਨਾ ਕੋਈ ਫਿਕਰ ਚਿੰਤਾ ਵੀ ਹੋਣੀ ਹੈ। ਪਰ ਇਸ ਲੇਡੀ ਦੀ ਕਹਾਣੀ ਤੁਹਾਡੇ ਹਰ ਦੁੱਖ ਦਾ, ਹਰ ਚਿੰਤਾ ਦਾ ਰਾਹ ਤੁਹਾਨੂੰ ਦੱਸ ਦੇਵੇਗੀ, ਸੋਲਿਊਸ਼ਨ ਤੁਹਾਨੂੰ ਦੇ ਦੇਵੇਗੀ। ਵੀਡੀਓ ਦੇ ਅਖੀਰ 'ਚ ਇੱਕ ਰਾਜ਼ ਦੀ ਗੱਲ ਦੱਸਾਂਗੇ ਜੋ ਤੁਹਾਡੀਆਂ ਸਮੱਸਿਆਵਾਂ ਨੂੰ, ਚਿੰਤਾਵਾਂ ਨੂੰ ਇੱਕ ਨੁਕਤੇ ਨਾਲ ਸਾਫ਼ ਕਰ ਦੇਵੇਗੀ। ਸਰੀਰ ਦੀ ਬਿਮਾਰੀ ਹੈ, ਬੈਂਕ ਦਾ ਕਰਜ਼ਾ ਵੀ ਹੋ ਸਕਦਾ ਹੈ, ਜਾਂ ਫਿਰ ਮਨ ਅੱਕ ਗਿਆ ਹੈ ਕਿਸੇ ਕੰਮ ਤੋਂ, ਕਈ ਤਰ੍ਹਾਂ ਦੀਆਂ ਟੈਨਸ਼ਨ ਹੁੰਦੀਆਂ ਮਨ ਤੇ। ਇਸ ਲੇਡੀ ਨੂੰ ਦੇਖੋ, ਨਾਮ ਹੈ ਐਲੀ ਲੋਬੇਲ। ਇਸ ਦੇ ਮੁਸਕਰਾਉਂਦੇ ਚਿਹਰੇ ਨੂੰ ਦੇਖ ਕੇ ਵਿਸ਼ਵਾਸ ਨਹੀਂ ਹੁੰਦਾ ਕਿ ਕਦੇ ਇਹ ਔਰਤ ਆਪਣੇ ਦਰਦ ਤੇ ਬਿਮਾਰੀ ਕਰਕੇ ਇੰਨੀ ਨਿਰਾਸ਼ ਹੋ ਗਈ ਸੀ ਕਿ ਹਰ ਰੋਜ਼ ਮੌਤ ਦੇ ਲਈ ਪ੍ਰੇ ਕਰਦੀ ਸੀ। ਜ਼ਿੰਦਗੀ ਜਿਉਣ ਦੀ ਉਮੀਦ ਗੁਆ ਚੁੱਕੀ ਸੀ ਇਹ ਲੇਡੀ। ਹੋਇਆ ਇਹ ਸੀ ਕਿ ਇਹ ਆਪਣੇ ਘਰ ਦੇ ਪਿਛਲੇ ਪਾਸੇ ਜੰਗਲ ਦੇ ਵਿੱਚ ਘੁੰਮ ਰਹੀ ਸੀ। ਅਚਾਨਕ ਇਸ ਨੂੰ ਲੱਤ ਤੇ ਕੁਝ ਚੁੱਭਣ ਦਾ ਅਹਿਸਾਸ ਹੁੰਦਾ ਹੈ, ਜਿਵੇਂ ਨਾ ਕੁਝ ਲੜ ਗਿਆ ਹੋਵੇ ਘੁੰਮਦੇ ਘੁੰਮਦੇ ਉੱਥੇ। ਬਾਅਦ ਵਿੱਚ ਵੇਖਣ ਤੇ ਉਹਨੂੰ ਪਤਾ ਲੱਗਾ ਕਿ ਉਸ ਨੂੰ ਕਿਸੇ ਕੀੜੇ ਨੇ ਕੱਟਿਆ, ਪਰ ਉਸਨੇ ਬਹੁਤਾ ਗੌਰ ਨਹੀਂ ਕੀਤਾ। ਇਹ ਗੱਲ 1997 ਦੀ ਹੈ। ਬਸ ਇਸ ਦਿਨ ਤੋਂ ਬਾਅਦ ਇਸ ਲੇਡੀ ਦਾ ਬੁਰਾ ਦੌਰ ਸ਼ੁਰੂ ਹੋ ਜਾਂਦਾ ਹੈ। ਜਦ ਉਹ ਘਰ ਆਉਂਦੀ ਹੈ, ਘਰ ਆ ਕੇ ਉਹ ਉਸ ਜਗ੍ਹਾ ਤੇ ਆਪਣੀ ਰੋਜ਼ਾਨਾ ਵਰਤੋਂ ਵਾਲੀ ਕਰੀਮ ਦੇਖਦੀ ਹੈ ਜਾਂ ਮਲਮ ਦੇਖਦੀ ਹੈ, ਉਹ ਲਗਾ ਲੈਂਦੀ ਹੈ ਉੱਥੇ ਤੇ ਸੌਣ ਚਲੀ ਜਾਂਦੀ ਹੈ। ਸਵੇਰ ਤੱਕ ਉਸ ਨੂੰ ਸਾਰਾ ਕੁਝ ਨਾਰਮਲ ਜਿਹਾ ਲੱਗਦਾ। ਇੱਕ ਦੋ ਦਿਨ ਬਾਅਦ ਇਸ ਘਟਨਾ ਨੂੰ ਪੂਰੀ ਤਰ੍ਹਾਂ ਭੁੱਲ ਜਾਂਦੀ ਹੈ, ਪਰ ਕੁਝ ਹਫ਼ਤਿਆਂ ਬਾਅਦ ਉਸ ਨੂੰ ਜ਼ੁਕਾਮ ਹੁੰਦਾ ਹੈ। ਇਹ ਜ਼ੁਕਾਮ 2 ਹਫ਼ਤਿਆਂ ਤੱਕ ਚੱਲਦਾ ਰਹਿੰਦਾ ਹੈ, ਫਿਰ ਉਹ ਠੀਕ ਵੀ ਹੋ ਜਾਂਦੀ ਹੈ, ਪਰ ਉਸ ਦੀ ਅਸਲ ਸਮੱਸਿਆ ਕੁਝ ਮਹੀਨਿਆਂ ਬਾਅਦ ਸ਼ੁਰੂ ਹੋਈ। ਸਮਾਂ ਲੱਗਦਾ ਡੰਗੇ ਜ਼ਹਿਰ ਨੂੰ ਅਸਰ ਕਰਨ 'ਚ। ਫਿਰ ਦਰਦ ਪੀੜਾ ਸ਼ੁਰੂ ਹੁੰਦੀ ਹੈ ਜੋ ਪੂਰੇ 15 ਸਾਲ ਤੱਕ ਚੱਲਦੀ ਰਹਿੰਦੀ ਹੈ। ਜ਼ਬਰਦਸਤ ਦਰਦ ਹੋਣ ਲੱਗਿਆ, ਜ਼ਿੰਦਗੀ ਨਰਕ ਬਣ ਗਈ ਉਹਦੀ। ਪਹਿਲਾਂ ਉਸਦੇ ਜੋੜਾਂ 'ਚ ਸੋਜ ਹੋ ਗਈ, ਕਾਫੀ ਜ਼ਿਆਦਾ ਦਰਦ ਸ਼ੁਰੂ ਹੋ ਗਿਆ। ਹੌਲੀ-ਹੌਲੀ ਹਾਲਤ ਇਹ ਬਣ ਗਈ ਕਿ ਉਹ ਤੁਰਨ ਬੋਲਣ ਤੇ ਚੱਜ ਨਾਲ ਖਾਣ ਪੀਣ ਤੋਂ ਵੀ ਫਿਰ ਅਸਮਰੱਥ ਹੋ ਗਈ, ਵੱਸ ਨਹੀਂ ਸੀ ਚੱਲਦਾ। ਇੱਕ ਸਾਲ ਤੱਕ ਡਾਕਟਰ ਗਲਤ ਬਿਮਾਰੀਆਂ ਲਈ ਉਹਦਾ ਇਲਾਜ ਕਰਦੇ ਰਹੇ। ਕੋਈ ਕਹਿੰਦਾ ਵੀ ਇਹ ਇੱਕ ਵਾਇਰਲ ਇਨਫੈਕਸ਼ਨ ਹੈ, ਕੋਈ ਕਹਿੰਦਾ ਇਹ ਇੱਕ ਇਮਿਊਨ ਸਿਸਟਮ ਦੀ ਸਮੱਸਿਆ ਹੈ ਤੇ ਕੋਈ ਕਹਿੰਦਾ ਕਮਜ਼ੋਰੀ ਦਾ ਮਸਲਾ ਹੈ। ਅਸਲ ਵਿੱਚ ਉਸ ਨੂੰ ਲਾਈਮ ਦੀ ਬਿਮਾਰੀ ਹੋ ਗਈ ਸੀ, ਜੋ ਕਿ ਇੱਕ ਖਾਸ ਕਿਸਮ ਦੇ ਕੀੜੇ ਦੇ ਕੱਟਣ ਤੋਂ ਬਾਅਦ ਫੈਲਦੀ ਹੈ, ਬੈਕਟੀਰੀਆ ਨਾਲ ਹੁੰਦੀ ਹੈ ਬਿਮਾਰੀ। ਬਦਕਿਸਮਤੀ ਨਾਲ ਅਸਲ ਬਿਮਾਰੀ ਬਹੁਤ ਦੇਰ ਬਾਅਦ ਫੜੀ ਗਈ। ਉਦੋਂ ਤੱਕ ਬੈਕਟੀਰੀਆ ਉਹਦੇ ਦਿਮਾਗ ਤੇ ਦਿਮਾਗ ਦੀ ਨਰਵਸ ਸਿਸਟਮ ਤੱਕ ਪਹੁੰਚ ਚੁੱਕਾ ਸੀ, ਅਸਰ ਕਰ ਚੁੱਕਾ ਸੀ। ਉਸ ਦੀ ਹਾਲਤ ਵਿਗੜਦੀ ਚਲੀ ਗਈ। ਉਹ ਇੰਨੀ ਲਾਚਾਰ ਹੋ ਗਈ, ਇੰਨੀ ਕਮਜ਼ੋਰ ਹੋ ਗਈ ਕਿ ਆਪਣਾ ਧਿਆਨ ਵੀ ਹੁਣ ਨਹੀਂ ਸੀ ਰੱਖ ਪਾ ਰਹੀ। ਉਸ ਦੀ ਯਾਦ ਸ਼ਕਤੀ ਵੀ ਜਾਣ ਲੱਗੀ। ਉਹ ਜਿਵੇਂ ਬਿਨਾਂ ਆਤਮਾ ਦੇ ਸਰੀਰ ਵਿੱਚ ਹੁਣ ਜਿਉਂ ਰਹੀ ਸੀ, ਸਭ ਕੁਝ ਭੁੱਲਦੀ ਜਾ ਰਹੀ ਸੀ। 27 ਸਾਲ ਦੀ ਉਮਰ ਤੋਂ ਸ਼ੁਰੂ ਹੋਇਆ ਇਹ ਦਰਦ, ਇਹ ਹਾਲਾਤ ਤੇ 42 ਸਾਲ ਦੀ ਉਮਰ ਤੱਕ ਇਹ ਦਰਦਨਾਕ ਹਾਲਤ ਉਹਦੀ ਬਣੀ ਰਹੀ।
ਜ਼ਿੰਦਗੀ ਉਹਦੇ ਸਾਹਮਣੇ ਢਹਿ ਢੇਰੀ ਹੋ ਰਹੀ ਸੀ। ਉਹ ਬਿਸਤਰੇ ਤੇ ਪਈ ਰਹਿੰਦੀ। ਉਹਨੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਮਿਲਣ ਤੋਂ ਵੀ ਹੁਣ ਇਨਕਾਰ ਕਰਨਾ ਸ਼ੁਰੂ ਕਰ ਦਿੱਤਾ। ਉਹ ਬਸ ਹੁਣ ਮੌਤ ਦੀ ਉਡੀਕ ਕਰ ਰਹੀ ਸੀ। ਡਾਕਟਰਾਂ ਦਾ ਕਹਿਣਾ ਸੀ ਕਿ ਦਵਾਈਆਂ ਨਾ ਛੱਡੋ, ਇਸ ਤੋਂ ਬਿਨਾਂ ਉਹ ਲਗਭਗ 90 ਦਿਨ ਤੱਕ ਜਿਉਂਦੀ ਰਹਿ ਸਕਦੀ ਹੈ। ਬੜੀ ਜਦੋਜਹਿਦ ਕੀਤੀ, ਬਸ ਫਿਰ ਹੌਸਲਾ ਘਟਦਾ ਗਿਆ। ਅਖੀਰ ਉਹਨੇ ਫਿਰ ਹਾਰ ਮੰਨ ਲਈ, ਹੌਕਾ ਲਿਆ ਤੇ ਦਵਾਈਆਂ ਲੈਣੀਆਂ ਬੰਦ ਕਰ ਦਿੱਤੀਆਂ, ਛੱਡਤਾ ਸਭ ਕੁਝ। ਪਰ ਉਸਦੀ ਇੱਕ ਆਖਰੀ ਇੱਛਾ ਸੀ ਵੀ ਉਹ ਆਖਰੀ ਵਾਰ ਆਪਣੇ ਬਗੀਚੇ 'ਚ ਬੈਠਣਾ ਚਾਹੁੰਦੀ ਹੈ, ਫੁੱਲ ਬੂਟੇ ਦੇਖਣੇ, ਇਕਾਂਤ 'ਚ ਖੁੱਲੇ ਅਸਮਾਨ ਦੇ ਹੇਠਾਂ ਧੁੱਪ ਵਿੱਚ ਬੈਠਣਾ, ਪੰਛੀਆਂ ਦੀ ਆਵਾਜ਼ ਸੁਣਨੀ, ਕੁਦਰਤ ਦੀ ਸੁਣਨੀ, ਬਸ ਹੋਰ ਕੁਝ ਨਹੀਂ। ਉੱਥੇ ਹੀ ਬਗੀਚੇ 'ਚ ਜਦੋਂ ਉਹ ਆਪਣੀ ਵੀਲ ਚੇਅਰ ਤੇ ਜਾ ਕੇ ਬੈਠਦੀ ਆ, ਉੱਥੇ ਕੀ ਹੁੰਦਾ ਕਿ ਅਚਾਨਕ ਇੱਕ ਅਫਰੀਕੀ ਮਧੂਮੱਖੀ ਹੈ, ਉਹ ਉਹਨੂੰ ਘੇਰ ਲੈਂਦੀ ਹੈ, ਉਸ ਉੱਪਰ ਡੰਗ ਮਾਰਦੀ ਹੈ। ਫਿਰ ਕੁਝ ਸਕਿੰਟਾਂ 'ਚ ਹੋਰ ਮਧੂਮੱਖੀਆਂ ਆ ਜਾਂਦੀਆਂ ਨੇ, ਉਹ ਵੀ ਡੰਗਣਾ ਸ਼ੁਰੂ ਕਰਦੀਆਂ ਨੇ। ਉਹ ਚੀਕਾਂ ਮਾਰਦੀ ਹੈ, ਭੱਜਣ ਦੀ ਕੋਸ਼ਿਸ਼ ਕਰਦੀ ਹੈ, ਬੇਹੋਸ਼ ਹੋ ਕੇ ਵੀਲ ਚੇਅਰ ਤੋਂ ਜ਼ਮੀਨ ਤੇ ਡਿੱਗ ਪੈਂਦੀ ਹੈ, ਤੜਫਦੀ ਰਹਿੰਦੀ ਹੈ। ਬਾਅਦ ਵਿੱਚ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਉਸ ਦੇ ਦਿਲ ਦੀ ਧੜਕਣ ਉਦੋਂ ਤੱਕ ਰੁਕ ਰਹੀ ਸੀ। ਫਿਰ ਡਾਕਟਰਾਂ ਨੇ CPR ਦੇ ਕੇ ਧੜਕਣ ਦੁਬਾਰਾ ਚਾਲੂ ਕੀਤੀ। ਉਹ ਚਾਹੁੰਦੀ ਸੀ ਕਿ ਉਹਦਾ ਹੁਣ ਇਲਾਜ ਨਾ ਕੀਤਾ ਜਾਵੇ, ਉਹ ਸ਼ਾਂਤੀ ਨਾਲ ਮਰਨਾ ਚਾਹੁੰਦੀ ਸੀ। ਲਗਭਗ ਆਖਰੀ ਸਾਹਾਂ ਦੀ ਉਡੀਕ ਕਰਨ ਲੱਗੀ। ਪਰ ਉਹ ਤੋਂ ਬਾਅਦ ਨਾ ਕੁਝ ਅਜੀਬ ਜਿਹਾ ਹੁੰਦਾ। 2 ਦਿਨ ਲੰਘ ਜਾਂਦੇ ਆ ਇਸੇ ਤਰ੍ਹਾਂ ਹੀ। 2 ਦਿਨਾਂ ਬਾਅਦ ਫਿਰ ਉਹਦੀ ਜਾਗ ਖੁੱਲ੍ਹਦੀ ਹੈ। ਉਹ ਮਹਿਸੂਸ ਕਰਦੀ ਹੈ ਵੀ ਦਰਦ ਜਿਹਾ ਨਹੀਂ ਹੋ ਰਿਹਾ ਸਰੀਰ 'ਚ, ਨਾ ਕੋਈ ਸੋਜ ਰਹੀ ਹੈ। ਖੜਨਾ ਵੀ ਸ਼ੁਰੂ ਕਰਦੀ ਹੈ। ਉਹ ਖੁਦ ਹੈਰਾਨ ਸੀ ਕਿ ਇਹ 15 ਸਾਲ ਪੁਰਾਣਾ ਦਰਦ ਆਖਰ ਗਿਆ ਕਿੱਥੇ, ਖਤਮ ਕਿਉਂ ਹੋ ਰਿਹਾ? ਇਹ ਕਿਤੇ ਉਹ ਸੋਚਦੀ ਹੈ ਵੀ ਸੁਪਨਾ ਤਾਂ ਨਹੀਂ ਕਿਤੇ। ਵਾਰ-ਵਾਰ ਦਰਦ ਤੋਂ ਰਾਹਤ ਨੂੰ ਹੁਣ ਉਹ ਮਹਿਸੂਸ ਕਰਨ ਲੱਗੀ। ਉਹ ਸੋਚਦੀ ਹੈ ਕਿ ਸੱਚਮੁੱਚ ਇਹ ਪੇਨ ਖਤਮ ਹੋ ਰਿਹਾ। ਬਸ ਅਗਲੇ ਦਿਨ ਉਹ ਫਿਰ ਹੌਲੀ-ਹੌਲੀ ਤੁਰਨ ਲੱਗੀ, ਤੁਰਨਾ ਸ਼ੁਰੂ ਕਰਦੀ ਹੈ। ਸਾਲਾਂ ਬਾਅਦ ਉਹਦੇ ਚਿਹਰੇ ਤੇ ਮੁਸਕਰਾਹਟ ਆਈ ਸੀ। ਜਿਹਨੇ ਵੀ ਦੇਖਿਆ ਸਾਰੇ ਹੈਰਾਨ ਸੀ ਕਿ ਹੁਣ ਇਹ ਵਾਪਸੀ ਕਿਸ ਤਰ੍ਹਾਂ ਹੋ ਰਹੀ ਹੈ ਇਹਦੀ ਜ਼ਿੰਦਗੀ 'ਚ, ਇਹ ਹੋ ਕਿਵੇਂ ਗਿਆ, ਕੀ ਇਹ ਚਮਤਕਾਰ ਹੈ? ਫਿਰ ਡਾਕਟਰ ਜਾਂਚ ਕਰਦੇ ਆ। ਡਾਕਟਰਾਂ ਨੇ ਜਾਂਚ ਕਰਨ ਤੋਂ ਬਾਅਦ ਪਾਇਆ ਕਿ ਜਿਹੜੀਆਂ ਮਧੂਮੱਖੀਆਂ ਨੇ ਜ਼ਹਿਰ ਡੰਗਿਆ ਸੀ ਉਹਨੂੰ, ਉਹ ਤੋਂ ਬਾਅਦ ਇਹ ਬਦਲਾਅ ਆਇਆ। ਉਸ ਜ਼ਹਿਰ ਨੇ ਲਾਈਮ ਬਿਮਾਰੀ ਫੈਲਾਉਣ ਵਾਲੇ ਬੈਕਟੀਰੀਆ ਨੂੰ ਨਸ਼ਟ ਕਰਤਾ ਸੀ ਬਾਡੀ 'ਚ, ਤੇ ਉਹਦਾ ਇਮਿਊਨ ਸਿਸਟਮ ਹੈ ਜਿਹੜਾ ਇੱਕਦਮ ਦੁਬਾਰਾ ਤੋਂ ਐਕਟਿਵ ਹੋ ਗਿਆ ਸੀ। ਕੁਝ ਹੀ ਦਿਨਾਂ 'ਚ ਐਲੀ ਪੂਰੀ ਤਰ੍ਹਾਂ ਤੰਦਰੁਸਤ ਹੋ ਗਈ ਸੀ, ਪਰ 15 ਸਾਲ ਤੱਕ ਉਹ ਦੁੱਖ ਝੱਲਦੀ ਰਹੀ। ਕਾਸ਼ ਉਹ ਕਿਤੇ ਪਹਿਲਾਂ ਆਪਣੇ ਬਗੀਚੇ 'ਚ ਜਾ ਕੇ ਬੈਠਣ ਦੀ ਇੱਛਾ ਜਤਾ ਲੈਂਦੀ। ਚਲੋ ਖੈਰ, ਉਹ ਦੁਬਾਰਾ ਜ਼ਿੰਦਗੀ ਵੱਲ ਹੁਣ ਮੁੜਦੀ ਹੈ। ਹੁਣ ਉਸਨੇ ਆਪਣਾ ਜੀਵਨ ਮਧੂਮੱਖੀਆਂ, ਸ਼ਹਿਦ ਤੇ ਉਹਦੇ ਜ਼ਹਿਰ ਦੇ ਫਾਇਦਿਆਂ ਦੇ ਬਾਰੇ ਲਿਖਣ ਤੇ ਦੂਜਿਆਂ ਨੂੰ ਉਮੀਦ ਦੇਣ ਦੇ ਲਈ ਸਮਰਪਿਤ ਕਰ ਦਿੱਤਾ। ਅਸਲ 'ਚ ਇਹ ਘਟਨਾ 1997 ਦੀ ਆ, ਉਦੋਂ ਵਾਪਰੀ। ਉਸ ਤੋਂ ਬਾਅਦ ਕਈ ਖੋਜਾਂ ਹੋਈਆਂ। ਖੋਜਾਂ ਨੇ ਸਾਬਤ ਕੀਤਾ ਕਿ ਮਧੂਮੱਖੀਆਂ ਦਾ ਜਿਹੜਾ ਜ਼ਹਿਰ ਹੁੰਦਾ ਹੈ, ਕਈ ਬਿਮਾਰੀਆਂ ਦੇ ਇਲਾਜ ਲਈ ਅਸਰਦਾਰ ਹੋ ਸਕਦਾ ਹੈ।
ਪਰ ਇੱਕ ਗੱਲ ਇਹ ਵੀ ਯਾਦ ਰੱਖੋ, ਇਹ ਕਹਾਣੀ ਇਸ ਗੱਲ ਦਾ ਪ੍ਰਚਾਰ ਕਦੇ ਵੀ ਨਹੀਂ ਕਰਦੀ ਵੀ ਕੋਈ ਵੀ ਬਿਨਾਂ ਡਾਕਟਰੀ ਨਿਗਰਾਨੀ ਤੋਂ ਸਿੱਧਾ ਮਧੂ ਮੱਖੀਆਂ ਤੋਂ ਆਪਣੇ ਆਪ ਨੂੰ ਕਟਵਾਵੇ ਜਾਂ ਆਪਣਾ ਇਲਾਜ ਕਰਵਾਵੇ, ਕਿਉਂਕਿ ਅਜਿਹਾ ਜਾਨਲੇਵਾ ਵੀ ਸਾਬਿਤ ਹੋ ਸਕਦਾ ਹੈ। ਕੁਦਰਤ ਹੈ, ਕੁਦਰਤ ਅਪਾਰ ਹੈ, ਆਪਾਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਪਰ ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਉਮੀਦ ਹਮੇਸ਼ਾ ਬਰਕਰਾਰ ਰਹਿੰਦੀ ਹੈ, ਚਾਹੇ ਹਾਲਾਤ ਕਿੰਨੇ ਵੀ ਮਾੜੇ ਕਿਉਂ ਨਾ ਹੋ ਜਾਣ। ਕਦੇ-ਕਦੇ ਜਿਹੜੀ ਚੀਜ਼ ਸਾਨੂੰ ਚੋਟ ਪਹੁੰਚਾਉਂਦੀ ਹੈ, ਉਹੀ ਸਾਡੇ ਲਈ ਇਲਾਜ ਵੀ ਬਣ ਸਕਦੀ ਹੈ। ਕਈ ਵਾਰ ਉਮੀਦ ਦੀ ਰੌਸ਼ਨੀ ਉੱਥੋਂ ਆਉਂਦੀ ਹੈ ਜਿੱਥੋਂ ਅਸੀਂ ਸੋਚ ਵੀ ਨਹੀਂ ਸਕਦੇ ਹੁੰਦੇ। ਕੁਦਰਤ ਦੇ ਰੂਪ ਵਿੱਚ ਪਰਮਾਤਮਾ ਸਦਾ ਹੀ ਮਦਦ ਕਰਨ ਲਈ ਸਾਡੇ ਆਲੇ ਦੁਆਲੇ ਤਿਆਰ ਰਹਿੰਦਾ ਹੈ। ਸਹੀ ਸਮਾਂ ਆਉਣ ਤੇ ਉਹ ਮਦਦ ਜ਼ਰੂਰ ਭੇਜਦਾ ਹੈ, ਭਾਵੇਂ 15 ਸਾਲ ਬਾਅਦ ਹੀ ਕਿਉਂ ਨਾ ਭੇਜਦਾ ਹੋਵੇ। ਉਹ ਆਪਣੇ ਢੰਗ ਨਾਲ ਉਹ ਸਾਨੂੰ ਰਸਤਾ ਦਿਖਾਉਂਦਾ ਹੈ। ਹੋ ਸਕਦਾ ਇਸ ਵੇਲੇ ਤੁਹਾਨੂੰ ਕਿਸੇ ਵੱਡੀ ਟੈਨਸ਼ਨ ਨੇ ਘੇਰ ਰੱਖਿਆ ਹੋਵੇ। ਇਸ ਦਾ ਕਾਰਨ ਕੋਈ ਦਰਦ ਹੋ ਸਕਦਾ, ਕੋਈ ਬਿਮਾਰੀ ਹੈ, ਕੋਈ ਕਰਜ਼ਾ ਵੀ ਹੋ ਸਕਦਾ, ਪੈਸੇ ਦਾ ਲੈਣ ਦੇਣ। ਇਹ ਚੀਜ਼ਾਂ ਪਰੇਸ਼ਾਨ ਜ਼ਰੂਰ ਕਰਦੀਆਂ। ਖੁਸ਼ੀਆਂ ਦੇ ਮੌਕੇ ਤੇ ਵੀ ਬੰਦਾ ਉਦਾਸ ਰਹਿੰਦਾ ਹੈ, ਜ਼ਿੰਦਗੀ ਦਾ ਚੈਨ ਗੁਆਚ ਗਿਆ ਲੱਗਦਾ। ਪਰ ਇੱਕ ਗੱਲ ਯਾਦ ਰੱਖੋ, ਇਹ ਕੁਦਰਤ ਹੈ। ਤੁਹਾਡੇ ਹਰ ਫਿਕਰ ਦਾ, ਹਰ ਚਿੰਤਾ ਦਾ ਹੱਲ ਵੀ ਆਲੇ ਦੁਆਲੇ ਕਿਤੇ ਨਾ ਕਿਤੇ ਜ਼ਰੂਰ ਮੌਜੂਦ ਹੁੰਦਾ। ਬਸ ਉਸ ਹੱਲ ਨੇ ਇੱਕ ਮੌਕੇ ਤੇ ਕਿਸੇ ਨਾ ਕਿਸੇ ਜ਼ਰੀਏ ਤੁਹਾਡੇ ਤੱਕ ਕਿਸੇ ਨਾ ਕਿਸੇ ਰੂਪ ਵਿੱਚ ਪਹੁੰਚਣਾ ਹੁੰਦਾ ਹੈ। ਜਦੋਂ ਸਾਰੇ ਹੀਲੇ ਵਸੀਲੇ ਵਰਤ ਕੇ ਵੀ ਮਸਲਾ ਹੱਲ ਨਾ ਹੋ ਰਿਹਾ ਹੋਵੇ ਤਾਂ ਕੁਦਰਤ ਤੇ ਛੱਡ ਦਿਓ, ਉਸ ਤੋਂ ਵੱਡਾ ਕੋਈ ਨਹੀਂ। ਜ਼ਿੰਦਗੀ ਦਾ ਕੋਈ ਸਬਕ, ਕੋਈ ਤਜਰਬਾ ਜਿਹਾ ਤੁਹਾਡੇ ਕੋਲ ਵੀ ਹੋ ਸਕਦਾ ਹੈ। ਹੋ ਸਕਦਾ ਤੁਹਾਡੇ ਨਾਲ ਕੁਝ ਬੀਤਿਆ ਹੋਵੇ ਜਿਹੜਾ ਦੂਜਿਆਂ ਨੂੰ ਵੀ ਰਾਹ ਦਿਖਾ ਸਕਦਾ ਹੋਵੇ। ਤੁਸੀਂ ਕਮੈਂਟ ਬਾਕਸ ਵਿੱਚ ਆਪਣਾ ਤਜਰਬਾ ਵੀ ਸਾਂਝਾ ਕਰ ਸਕਦੇ ਹੋ। ਇਸ ਦੇ ਨਾਲ ਹੀ ਦਿਓ ਇਜਾਜ਼ਤ। ਇੱਕ ਗੱਲ ਯਾਦ ਰੱਖੋ, ਹਮੇਸ਼ਾ Positive ਰਹੋ, ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ।